ਸਰ ਅਸੀਂ ਅਵੇਅਰਨੈਸ ਲਈ ਆਏ ਹਾਂ ਹਰ ਦੁਕਾਨਾ ਕੋਲਣਗੇ ਤਾਂ ਉਹਨਾਂ ਨੂੰ ਪਤਾ ਲੱਗੇਗਾ ਨਾ ਵੀ ਅਸੀਂ ਕਾਦੇ ਲਈ ਆਏ ਹਾਂ ਬਟ ਉਹਨਾਂ ਨੂੰ ਇਹ ਲੱਗਦਾ ਨਹੀਂ ਸੈਂਪਲ ਘਰ ਨਹੀਂ ਆਇਆ ਤਾਂ ਉਹ ਦੁਕਾਨਾ ਬੰਦ ਕਰ ਦਿੰਦੇ ਸਰ ਅਸੀਂ ਅਵੇਅਰਨੈਸ ਲਈ ਆਏ ਹਾਂ ਤਾਂ ਕਿ ਲੋਕਾਂ ਨੂੰ ਜਾਗਰੂਤ ਕਰੀਏ ਵੀ ਉਹ ਜੋ ਖਾਂਦੇ ਆ ਉਹਦੇ ਵਿੱਚ ਵੀ ਜੋ ਮਿਲਾਵਟ ਵਗੈਰਾ ਵਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਬਟ ਉਹ ਪਹਿਲਾਂ ਹੀ ਦੁਕਾਨਾ ਬੰਦ ਕਰ ਦਿੰਦੇ ਮੈਨੂੰ ਡਰਦਾ ਕੋਈ ਕਾਰਨ ਹੁੰਦਾ ਜਿਵੇਂ ਆਂਦੇ ਨੇ ਅਵੇਅਰਨੈਸ ਲਈ ਤੁਸੀਂ ਆਏ ਤੁਸੀਂ ਕਹਿ ਰਹੇ ਹੋ ਤੇ ਇਹਨਾਂ ਨੂੰ ਲੋਕਾਂ ਨੂੰ ਪਤਾ ਕਿਵੇਂ ਲੱਗੂ ਅਵੇਅਰਨੈਸ ਲਈ ਆਏ ਨੇ ਜੇ ਜੇ ਹੁਣ ਸਰ ਦੁਕਾਨਾਂ ਖੋਲਣਗੇ ਤਾਂ ਉਹਨਾਂ ਨੂੰ ਪਤਾ ਲੱਗੇਗਾ ਨਾ ਵੀ ਅਸੀਂ ਕਾਦੇ ਲਈ ਆਏ ਆ ਬਟ ਉਹਨਾਂ ਨੂੰ ਇਹ ਲੱਗਦਾ ਵੀ ਸੈਂਪਲ ਭਰਨ ਨਹੀਂ ਆਇਆ ਤਾਂ ਦੁਕਾਨਾਂ ਬੰਦ ਕਰ ਦਿੰਦੇ ਆ ਸਰ ਹੁਣ ਤੱਕ ਕੋਈ ਸੈਂਪਲਿੰਗ ਕੀਤੀ ਹੈ ਤੁਹਾਡੇ ਵੱਲੋਂ ਕਿਸੇ ਦੁਕਾਨ ਤੋਂ ਵਿਜ਼ਿਟ ਕਰਕੇ ਆਏ ਹੋ ਜੀਅਰਨਸ ਕੀਤੀ ਹੈ ਅਵੇਲਨਸ ਕੀਤੀ ਗਈ ਹੈ ਕਿੰਨੀ ਜਗ੍ਹਾ ਤੇ ਰੁਕੇ ਹੋ ਦੋ ਤਿੰਨ ਜਗ੍ਹਾ ਤੇ ਦੋ ਤਿੰਨ ਜਗ੍ਹਾ ਤੇ ਹਾਂਜੀ ਉੱਥੇ ਕੋਈ ਸੈਂਪਲਿੰਗ ਤਾਂ ਨਹੀਂ ਹੋਈ ਨੂੰ ਨਹੀਂ ਸੈਂਪਲਿੰਗ ਕੀਤੀ ਹੈ ਕੁਆਲਿਟੀ ਦੀ ਕੀਤਾ ਆ ਕੁਆਲਿਟੀ ਦੀ ਹਾਂਜੀ ਤੇ ਕੁਆਲਿਟੀ ਠੀਕ ਆਈ ਹੋਣੀ ਹੈ ਹਾਂਜੀ ਕੁਆਲਿਟੀ ਸਹੀ ਹੈ ਜਿਵੇਂ ਜਿਵੇਂ ਹੁਣ ਸ਼ਹਿਰ ਦੇ ਵਿੱਚ ਆਏ ਹੋ ਲੋਕਾਂ ਨੂੰ ਕੀ ਫ ਸਾਡੀ ਤੇ ਇਹ ਫੀਲ ਆ ਵੀ ਇਹ ਦੁਕਾਨਾਂ ਤੁਸੀਂ ਖੋਲ ਕੇ ਰੱਖੋ ਤਾਂ ਕਿ ਤੁਹਾਨੂੰ ਅਸੀਂ ਜਾਗਰੂਕ ਕਰ ਸਕੀਏ ਆਪਣੇ ਖਾਣ ਸਬੰਧੀ ਸਾਫ ਸੁਥਰਾ ਸਮਾਨ ਰੱਖਣ ਐਕਸਪਾਇਰੀ ਚੀਜ਼ਾਂ ਲਈ ਜੋ ਉਸ ਐਕਸਪਾਇਰੀ ਚੀਜ਼ਾਂ ਮਤਲਬ ਉਹ ਸੇਲ ਨਹੀਂ ਕਰਨੀਆਂ ਹੈਗੀਆਂ ਉਹਦੇ ਬਾਰੇ ਪਰ ਮਤਲਬ ਸਾਰਾ ਅਸੀਂ ਇਨਸਟਰਕਸ਼ਨ ਜਿੰਨੇ ਉਹਨਾਂ ਨੂੰ ਉਹ ਫਾਲੋ ਕਰਨ ਦਿਓ ਦੁਕਾਨਾਂ ਖੋਲਣਗੇ ਤਾਂ ਇਹਨਾਂ ਨੂੰ ਪਤਾ ਲੱਗੇ ਨਹੀਂ ਪਿੰਡਾਂ ਦੇ ਵੀ ਦੇਖਣ ਨੂੰ ਮਿਲਦਾ ਹੈ ਕਿ ਐਕਸਪਾਇਰੀ ਪ੍ਰੋਡਕਟਸ ਬਹੁਤ ਵਿਕਦੇ ਨੇ ਖੁੱਲਿਆਂ ਵਿਕਦੇ ਨੇ ਉਹਨਾਂ ਦੇ ਨਕੀਲ ਕਿਵੇਂ ਕਰਸੋਗੇ ਨੀ ਮਤਲਬ ਉਹ ਐਤਾ ਫੁੱਲਿਆ ਚੀਜ਼ ਨਹੀਂ ਨਾ ਸੇਲ ਕਰ ਸਕਦੇ 25000 ਲਿਖਿਆ ਹੁੰਦਾ ਵਾ ਤੇ ਉਹ ਬਾਕੀ ਜਨਤਾ ਨੂੰ ਵੀ اپੀਲ ਆ ਵੀ ਉਹ ਜੋ ਵੀ ਚੀਜ਼ ਫਰੀਜ ਦੇ ਦੇਖ ਕੇ ਖਰੀਦਣ ਕੋਈ ਵੀ ਫਾਇਦੀ ਚੀਜ਼ ਨਾਲ ਖਰੀਦਣ ਪਹਿਲਾਂ ਉਹਦੀ ਡੇਟ ਦੇਖਣ ਬਾਅਦ ਲੈਣੋ ਚੀਜ਼ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬੱਸ ਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛੁਟਕਾਰਾ ਲਵ ਮੈਰਿਜ ਪ੍ਰੋਬਲਮ ਵਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟੁਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488